ਮਹਾਭਾਰਤ ਦੇ ਯੁੱਧ ਵਿੱਚ ਦੁਰਯੋਧਨ ਦੀ ਸਾਰੀ ਸੈਨਾ ਮਾਰੀ ਗਈ। ਦੁਰਯੋਧਨ ਦੇ ਸਾਰੇ ਭਰਾ, ਭਾਵ ਕਿ 100 ਭਰਾ ਸੀ, 100 ਦੇ 100 ਭਰਾ ਮਾਰੇ ਗਏ ਤੇ ਅੰਤ ਵਿੱਚ ਦੁਰਯੋਧਨ ਵੀ ਮਾਰਿਆ ਗਿਆ। ਜਦੋਂ ਦੁਰਯੋਧਨ ਆਪਣੇ ਅੰਤਮ ਸਵਾਸ ਗਿਣ ਰਿਹਾ ਸੀ, ਭਾਵ ਕਿ ਉਹਦੇ ਕੋਲ ਕੁਝ ਸਵਾਸ ਬਚੇ ਸੀ, ਤਾਂ ਦੁਰਯੋਧਨ ਧਰਤੀ ਤੇ ਲੰਮਾ ਪਿਆ ਸੀ, ਬਸ ਮਰਨ ਹੀ ਵਾਲਾ ਸੀ, ਉਸ ਦੇ ਕੋਲੋਂ ਅੰਤਿਮ ਸਵਾਸ ਬਚੇ ਸੀ। ਤਾਂ ਦੁਰਯੋਧਨ ਨੇ ਭਗਵਾਨ ਕ੍ਰਿਸ਼ਨ ਦੇ ਸਾਹਮਣੇ ਤਿੰਨ ਉਂਗਲਾਂ ਖੜੀਆਂ ਕੀਤੀਆਂ। ਜਦੋਂ ਦੁਰਯੋਧਨ ਨੇ ਆਪਣੀਆਂ ਤਿੰਨ ਉਂਗਲਾਂ ਖੜੀਆਂ ਕੀਤੀਆਂ, ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੁਰਯੋਧਨ ਦੇ ਕੋਲ ਆਏ ਅਤੇ ਪੁੱਛਣ ਲੱਗੇ, "ਹੇ ਦੁਰਯੋਧਨ, ਤੂੰ ਕੀ ਕਹਿਣਾ ਚਾਹੁੰਦਾ ਹੈ?" ਦੁਰਯੋਧਨ ਕਹਿਣ ਲੱਗਾ ਕਿ ਮੇਰੀ ਹਾਰ ਦੇ ਤਿੰਨ ਕਾਰਨ ਸੀ, ਤਿੰਨ ਗਲਤੀਆਂ ਸੀ। ਅਗਰ ਇਹ ਤਿੰਨ ਗਲਤੀਆਂ ਮੈਂ ਨਾ ਕੀਤੀਆਂ ਹੁੰਦੀਆਂ, ਤਾਂ ਅੱਜ ਮੈਂ ਹਾਰਨਾ ਨਹੀਂ ਸੀ, ਨਾ ਹੀ ਮੈਂ ਮਰਨਾ ਸੀ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ, "ਕਿਹੜੀਆਂ ਤਿੰਨ ਗਲਤੀਆਂ?" ਦੁਰਯੋਧਨ ਨੇ ਆਪਣੀ ਪਹਿਲੀ ਉਂਗਲ ਖੜ੍ਹੀ ਕੀਤੀ ਅਤੇ ਕਹਿਣ ਲੱਗਾ ਕਿ ਮੇਰੀ ਪਹਿਲੀ ਗਲਤੀ ਇਹ ਹੈ, ਜਦੋਂ ਮੈਂ ਆਪ ਜੀ ਦੇ ਕੋਲ ਆਇਆ ਸੀ, ਅਰਜੁਨ ਵੀ ਆਇਆ ਸੀ। ਮੈਂ ਆਪ ਜੀ ਨੂੰ ਨਹੀਂ ਮੰਗਿਆ ਸੀ, ਆਪ ਜੀ ਦੀ ਨਾਰਾਇਣੀ ਸੈਨਾ ਮੰਗੀ ਸੀ। ਇਹ ਸੀ ਮੇਰੀ ਪਹਿਲੀ ਗਲਤੀ। ਤੇ ਮੇਰੀ ਦੂਸਰੀ ਗਲਤੀ ਇਹ ਸੀ, ਜਦੋਂ ਮੇਰੀ ਮਾਤਾ ਨੇ ਮੈਨੂੰ ਕਿਹਾ ਸੀ ਕਿ ਮੈਂ ਤੇਰਾ ਸਰੀਰ ਵਜਰ ਦਾ ਬਣਾ ਦਿਆਂਗੀ, ਤੂੰ ਨੰਗਾ ਹੋ ਕੇ ਮੇਰੇ ਸਾਹਮਣੇ ਆ। ਮੈਂ ਆਪਣੀ ਮਾਤਾ ਦਾ ਕਹਿਣਾ ਨਹੀਂ ਮੰਨਿਆ ਸੀ, ਮੈਂ ਨੰਗਾ ਨਹੀਂ ਗਿਆ ਸੀ। ਇਸ ਕਰਕੇ ਮੇਰਾ ਸਾਰਾ ਸਰੀਰ ਵਜਰ ਦਾ ਨਹੀਂ ਬਣ ਸਕਿਆ, ਜਿਸ ਕਰਕੇ ਮੈਨੂੰ ਭੀਮ ਨੇ ਮਾਰ ਦਿੱਤਾ। ਭਾਵ ਕਿ ਮੇਰਾ ਸਰੀਰ ਵਜਰ ਦਾ ਜੇ ਹੋ ਜਾਂਦਾ ਤਾਂ ਮੈਨੂੰ ਕੋਈ ਨਹੀਂ ਮਾਰ ਸਕਦਾ ਸੀ। ਬਸ ਮੈਂ ਆਪਣੀ ਮਾਤਾ ਦੀ ਗੱਲ ਨਹੀਂ ਮੰਨੀ। ਤੇ ਤੀਸਰੀ ਗਲਤੀ ਇਹ ਸੀ ਕਿ ਮੈਂ ਯੁੱਧ ਦੇ ਮੈਦਾਨ ਵਿੱਚ ਸਭ ਤੋਂ ਅਖੀਰ ਵਿੱਚ ਉਤਰਿਆ, ਸਭ ਤੋਂ ਅਖੀਰ ਵਿੱਚ ਆਇਆ। ਅਗਰ ਮੈਂ ਯੁੱਧ ਦੇ ਮੈਦਾਨ ਵਿੱਚ ਸਭ ਤੋਂ ਪਹਿਲਾਂ ਆਉਂਦਾ ਤਾਂ ਮੈਂ ਕਈ ਗੱਲਾਂ ਸਮਝ ਜਾਣੀਆਂ ਸੀ। ਇਹ ਸੀ ਮੇਰੀ ਹਾਰ ਦੇ ਕਾਰਨ, ਜਿਸ ਕਰਕੇ ਅੱਜ ਮੈਂ ਹਾਰਿਆ ਹਾਂ ਤੇ ਥੋੜ੍ਹੇ ਸਮੇਂ ਬਾਅਦ ਮੇਰੀ ਮ੍ਰਿਤੂ ਹੋ ਜਾਵੇਗੀ, ਭਾਵ ਕਿ ਮੇਰੀ ਮੌਤ ਹੋ ਜਾਵੇਗੀ।
ਜਦੋਂ ਦੁਰਯੋਧਨ ਦੀ ਇਹ ਗੱਲ ਸੁਣੀ ਤਾਂ ਭਗਵਾਨ ਸ੍ਰੀ ਕ੍ਰਿਸ਼ਨ ਜੀ ਕਹਿਣ ਲੱਗੇ, ਦੁਰਯੋਧਨ, ਤੇਰੀ ਮੌਤ ਦੇ ਕਾਰਨ ਇਹ ਤਿੰਨ ਗੱਲਾਂ ਨਹੀਂ ਹੈ। ਅਸਲ ਵਿੱਚ ਤੇਰੀ ਮੌਤ ਦਾ ਕਾਰਨ ਸੀ ਤੇਰਾ ਹੰਕਾਰ। ਤੂੰ ਇੱਕ ਨਾਰੀ ਦਾ ਵਸਤਰ ਹਰਨ ਕੀਤਾ ਸੀ। ਇਹ ਦੋ ਗੱਲਾਂ ਤੇਰੀ ਹਾਰ ਦਾ ਕਾਰਨ ਬਣੀਆਂ ਨੇ, ਤੇਰੀ ਮੌਤ ਦਾ ਕਾਰਨ ਬਣੀਆਂ ਨੇ, ਕਿਉਂਕਿ ਤੂੰ ਸੀ ਅਧਰਮੀ, ਅਧਰਮ ਦਾ ਸਾਥ ਦੇ ਰਿਹਾ ਸੀ। ਤੂੰ ਇੱਕ ਨਾਰੀ ਦਾ ਅਪਮਾਨ ਕੀਤਾ ਸੀ। ਅਧਰਮ ਜਿੰਨਾ ਮਰਜ਼ੀ ਸ਼ਕਤੀਸ਼ਾਲੀ ਹੋਵੇ, ਅਧਰਮ ਦਾ ਪਲੜਾ ਜਿੰਨਾ ਮਰਜ਼ੀ ਭਾਰੀ ਹੋਵੇ, ਅੰਤ ਵਿੱਚ ਉਸ ਦੀ ਹਾਰ ਹੁੰਦੀ ਹੈ। ਧਰਮ ਚਾਹੇ ਸ਼ੁਰੂ ਵਿੱਚ ਧਰਮ ਦਾ ਪਲੜਾ ਭਾਵੇਂ ਹਲਕਾ ਹੋਵੇ, ਪਰ ਅੰਤ ਵਿੱਚ ਹਮੇਸ਼ਾ ਜਿੱਤ ਧਰਮ ਦੀ ਹੁੰਦੀ ਹੈ, ਸੱਚ ਦੀ ਹੁੰਦੀ ਹੈ। ਤੇਰੀ ਮੌਤ ਦਾ ਕਾਰਨ ਸੀ ਤੇਰਾ ਹੰਕਾਰ ਤੇ ਇੱਕ ਨਾਰੀ ਦਾ ਅਪਮਾਨ। ਵਾਹਿਗੁਰੂ ਜੀ, ਅਗਰ ਆਪ ਜੀ ਨੂੰ ਇਹ ਜੋ ਕਥਾ ਹੈ ਚੰਗੀ ਲੱਗੀ ਹੋਵੇ ਤਾਂ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਹੈ, ਬੇਨਤੀ ਹੈ ਕਿ ਇਸ ਕਥਾ ਨੂੰ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰੋ।